ਜਸਵਿੰਦਰ ਭੱਲਾ ਦਾ ਅੰਤਮ ਸੰਸਕਾਰ ਕੁਛ ਹੀ ਦੇਰ ਬਾਅਦ ਕਰ ਦਿੱਤਾ ਜਾਵੇਗਾ। ਉਹਨਾਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦੇ ਗ੍ਰਹਿ ਦੇ ਵਿਖੇ ਲੋਕ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਇੱਕ ਪਾਸੇ ਜਦੋਂ ਜਸਵਿੰਦਰ ਭੱਲਾ ਜਿਉਂਦੇ ਸੀ ਤਾਂ ਕੋਈ ਵੀ ਗੱਲ ਕਰਦੇ ਸੀ, ਹਮੇਸ਼ਾ ਹੀ ਹਾਸੇ ਦੀ ਪਟਾਰੀ ਅਤੇ ਉਹਨਾਂ ਦੇ ਚਿਹਰੇ ਦੇ ਉੱਪਰ ਹਾਸਾ ਰਹਿੰਦਾ ਸੀ, ਲੇਕਿਨ ਅੱਜ ਉਸੇ ਹੀ ਜਗ੍ਹਾ, ਉਸੇ ਹੀ ਪਰਿਵਾਰ ਦੇ ਵਿੱਚ ਵੈਰਾਗਮਈ ਕੀਰਤਨ ਹੋ ਰਿਹਾ। ਇਹ ਦੁਨੀਆ ਦਾ ਨਿਯਮ ਆ, ਜਿਹਨੇ ਆਇਆ, ਜੋ ਆਇਆ ਉਹਨੇ ਜਾਣਾ ਜ਼ਰੂਰ ਆ, ਲੇਕਿਨ ਉਹ ਬੰਦੇ ਦੀਆਂ ਯਾਦਾਂ, ਉਹ ਬੰਦੇ ਦੀਆਂ ਉਹ ਚੀਜ਼ਾਂ ਹਮੇਸ਼ਾ ਤੁਹਾਡੇ ਨਾਲ ਚੱਲਦੀਆਂ ਨੇ, ਤੁਹਾਡੀ ਸ਼ਖਸੀਅਤ ਨੂੰ ਦਰਸਾਉਂਦੀਆਂ ਨੇ ਜੋ ਤੁਸੀਂ ਸਮਾਜ ਦੇ ਲਈ ਕਰਕੇ ਜਾਂਦੇ ਹੋ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਮਕਾਨ ਹੈਗਾ, ਜਿਹੜੀ ਕੋਠੀ ਹੈਗੀ ਜਸਵਿੰਦਰ ਭੱਲਾ ਦੀ। ਤੇ ਦੂਸਰੇ ਪਾਸੇ ਅਸੀਂ ਦਿਖਾਈਏ ਜਿਹੜੇ ਲੋਕ ਨੇ ਲਗਾਤਾਰ ਇੱਥੇ ਪਹੁੰਚ ਰਹੇ ਤੇ ਵੈਰਾਗਮਈ ਕੀਰਤਨ ਆ ਜਿਹੜਾ ਅੰਦਰ ਹੋ ਰਿਹਾ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ, ਜਿੱਥੇ ਜਾ ਕੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ ਤੇ ਪੰਜ ਤੱਤਾਂ ਦੇ ਵਿੱਚ ਜਿਹੜਾ ਵੈ ਵਿਲੀਨ ਆ ਉਹਨਾਂ ਦਾ ਸਰੀਰ ਹੋ ਜਾਵੇਗਾ। ਸੋ ਇਹ ਜਿਹੜੀਆਂ ਤਸਵੀਰਾਂ ਨੇ ਦਿਲ ਨੂੰ ਜ਼ਰੂਰ ਝੰਜੋੜਦੀਆਂ ਨੇ। ਕਿਸੇ ਕਿਤੇ ਕਹਿੰਦੇ ਸੀ ਕਾਲਾ ਕੋਟ ਆ ਜਿਹੜਾ, ਭਾਵੇਂ ਐਵੇਂ ਨਹੀਂ ਪਾਇਆ, ਲੇਕਿਨ ਉਹ ਕਾਲਾ ਕੋਟ ਲਾ ਕੇ ਅੱਜ ਚਿੱਟਾ ਕਫਨ ਜ਼ਰੂਰ ਪਾ ਲਿਆ। ਸੋ ਇਹ ਜਿਹੜੀ ਆ ਚਿੱਟਾ ਟੈਂਟ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਤੇ ਲੋਕ ਆ ਰਹੇ ਨੇ, ਜਾ ਰਹੇ ਨੇ, ਮੱਥਾ ਟੇਕ ਰਹੇ ਨੇ, ਸ਼ਰਧਾ ਦੇ ਫੁੱਲ ਉਹਨਾਂ ਨੂੰ ਅਰਪਿਤ ਕਰ ਰਹੇ ਨੇ, ਲੇਕਿਨ ਯਾਦਾਂ ਜਿਹੜੀਆਂ ਹਮੇਸ਼ਾ ਬੰਦੇ ਦੇ ਨਾਲ ਜੁੜੀਆਂ ਰਹਿੰਦੀਆਂ ਨੇ। ਇਹ ਵੀ ਇੱਕ ਜ਼ਿੰਦਗੀ ਦਾ ਪੱਖ ਆ ਜਿਸ ਦੇ ਵਿੱਚ ਤੁਸੀਂ ਵੇਖੋਗੇ ਕਿ ਹਸਾਉਣ ਵਾਲੇ ਵਿਅਕਤੀ ਦੀ ਮੌਤ ਹੁੰਦੀ ਆ ਤੇ ਅੱਜ ਉਸ ਦੀ ਯਾਦ ਦੇ ਵਿੱਚ ਜਿਹੜਾ ਵੈਰਾਗਮਈ ਕੀਰਤਨ ਕੀਤਾ ਜਾ ਰਿਹਾ। ਜਿਹੜੇ ਮਹਿਲਾਵਾਂ ਨੇ ਜਿਹੜੀਆਂ ਇਹ ਵੀ ਇੱਥੇ ਬੈਠੀਆਂ ਨੇ ਤੇ ਇਹਨਾਂ ਦੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਪਰਿਵਾਰ ਦੇ ਨਾਲ ਰਿਸ਼ਤੇਦਾਰ, ਯਾਰ ਦੋਸਤ ਅਤੇ ਹੋਰ ਉਹਨਾਂ ਦੇ ਨਾਲ ਨਿਭਣ ਵਾਲੇ ਲੋਕ ਲਗਾਤਾਰ ਇਸ ਜਗ੍ਹਾ ਦੇ ਉੱਪਰ ਆ ਰਹੇ ਨੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਨੇ। ਤਸਵੀਰਾਂ ਨੇ ਜਿਹੜੀਆਂ ਸਿੱਧੀਆਂ ਤੁਹਾਨੂੰ ਇਸ ਸਮੇਂ ਫੇਜ਼ ਸੱਤ ਮੋਹਾਲੀ ਤੋਂ ਦਿਖਾ ਰਹੇ ਹਾਂ ਕਿ ਜਿਸ ਦੇ ਵਿੱਚ ਇੱਦਾਂ ਦਾ ਮਤਲਬ ਕਈ ਵਾਰੀ ਸ਼ਬਦ ਨਹੀਂ ਮਿਲਦੇ ਹੈਗੇ ਲੋਕਾਂ ਨੂੰ ਕੁਛ ਕਹਿਣ ਦੇ ਲਈ। ਅਸੀਂ summer News ਵੱਲੋਂ ਵੀ ਲਗਾਤਾਰ ਸ਼ਰਧਾਂਜਲੀ ਦੇ ਫੁੱਲ ਨੇ ਜਿਹੜੇ ਆਪਣੇ ਲੈਵਲ 'ਤੇ ਉਹਨਾਂ ਨੂੰ ਅਰਪਿਤ ਕਰ ਰਹੇ ਹਾਂ, ਜੋ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਲਈ ਕੀਤਾ। ਤਸਵੀਰਾਂ ਨੇ ਜਿਹੜੀਆਂ ਤੁਸੀਂ ਵੇਖਦੇ ਰਹੋ।